ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਬਾਈ। ਹੁਣ ਬਸ ਤੁਸੀਂ ਮੈਨੂੰ ਸਿਆਲ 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 ਆਹ ਲੁੱਕ ਜੀ ਦੇਖਿਆ ਕਰੋਗੇ। ਤੇ ਆ ਗਏ ਬਾਈ ਆਪਾਂ ਇੱਧਰਲੇ ਘਰੇ, ਬੋਰੀਆਂ ਬਾਰੀਆਂ ਲਾਈਆਂ ਪਈਆਂ ਨੇ ਤੇ ਲਾਈਟਾਂ ਚੱਲੀਆਂ ਨੇ। ਲਾਈਟ ਬੰਦ ਕਰ ਦਈਏ ਪਹਿਲਾਂ, ਪਹਿਲਾ ਕੰਮ ਲਾਈਟ ਬੰਦ ਕਰਨਾ ਆਪਣਾ। ਮੈਂ ਬਾਹਰਲੀ ਬਾਹਰਲੀ ਕਰਾਂਗੇ, ਅੰਦਰਲੀ ਦਾ ਕੰਮ ਕਰਦੇ। ਤੇ ਚਿੱਟੀਆਂ ਦਾ ਕੱਢ ਦਈਏ ਬਾਹਰੇ, ਕਿਉਂਕਿ ਦੋ ਬੱਚੇ ਦੋ ਹੀ ਡਾਵਾਂਗੇ ਬਾਈ, ਵੱਡਾ ਚਿੱਟਾ ਨਹੀਂ ਲਾਉਂਦੇ, ਉਹਦੇ ਤਾਂ ਬਹੁਤ ਵਾਰੀਆਂ ਹੋਈਆਂ ਹਨ। ਉਹਦਾ ਲਾਲ ਦੀਆਂ ਵੀ ਵਾਰੀਆਂ, ਨਾਲੇ ਇੱਕ ਅੱਧੀ ਵਾਰੀ ਲਾਲ ਦੀ ਹੋਰ ਕਰਾ ਦਿੰਦੇ ਨੇ, ਆਪਣਾ ਉਹ ਦੂਜਾ ਲੱਗ ਜੂ। ਤੇ ਤਾਂ ਕਰਕੇ ਹੁਣ ਵਾਰੀਆਂ ਇਹਨਾਂ ਦੀਆਂ ਹੋ ਗਈਆਂ ਪੂਰੀਆਂ ਫੁੱਲ। ਚੱਲ ਤੂੰ ਹੀ ਉੱਡ ਜਾ ਫਿਰ, ਇਹਨੂੰ ਹੀ ਡਾ ਦਿੰਦੇ ਜਰਾ ਇੱਕ ਤੇਰੀ ਤੇ ਪੈ ਗਈ ਹੈ ਨਾ। ਚੱਲ ਚਿੱਟੀਆਂ ਦਾ ਵੀ ਯਾਰ ਕੰਨੀਆਂ ਜਿਹੀਆਂ ਲਈ ਜਾਂਦਾ, ਫਿਰ ਕ- ਕਬੂਤਰੀ ਨੂੰ ਹੀ ਕੱਢ ਦਿੰਦੇ, ਕਾਲ ਅੱਖੀ ਲੱਗ ਗਈ ਬਈ। ਫਿਰ ਹੁਣ ਪੂਰਾ ਲੈਸ ਕਰਕੇ ਆਣਾ ਨਾ ਬਈ, ਊਂ ਤਾਂ ਮੈਂ ਐ ਨਹੀਂ ਹੈਗਾ ਵੀ ਵੀ ਜੇ ਉਹ ਕਰ ਗਿਆ। ਨਾ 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 ਨਾ, ਇਹਨਾਂ ਜੀ ਬੱਚਿਆਂ 'ਚ ਨਹੀਂ ਅਣਗਹਿਲੀ ਕਰਦੇ ਆਪਾਂ, ਹੋਰ ਜਾਨਵਰਾਂ 'ਚ ਬਈ ਬਿਮਾਰ ਹੋ ਜਾਣਗੇ, ਕੀ ਫਾਇਦਾ ਮਾੜੇ ਜਿਹੇ ਪਿੱਛੇ ਰਿਸਕ ਲੈਣ ਦਾ ਨਾ। ਇਹ ਹੁਣ ਲਾਲ ਜਿਆਦਾ ਮੈਨੂੰ ਲੱਗਦਾ ਆਪੇ ਨਿਕਲ ਜੂ ਯਾਰ, ਨਹੀਂ ਆਪੇ ਨਿਕਲ ਗਏ। ਹੁਣ ਉੱਡੇ ਹੋਣ ਦੇ ਚਿੱਟੇ ਵਜੇ ਨੂੰ ਅਜੇ ਬਾਹਰੇ ਵੀ ਨਹੀਂ ਕੱਢਦੇ ਆਪਾਂ, ਅੰਦਰ ਹੀ ਰੱਖਾਂਗੇ। ਜਿਹੜੀ ਗਾਲ ਅੱਖੀ ਜੁੜ ਗਈ। ਸ਼ੱਕ ਬਈ ਯਾਰ ਤੇ ਤਿੰਨੇ ਉੱਡ ਲੈਂਦੇ ਇਹਨਾਂ ਨੂੰ। ਆ ਫਿਰਦੇ ਨੇ ਬਈ ਉੱਡੇ, ਤਿੰਨੇ ਛੱਡ ਤੇ, ਨਾਲ ਗਾਲ ਅੱਖੀ ਛੱਡ ਤੇ, ਗਾਲ ਅੱਖੀ ਫਿਰਦੀ ਰਹੂਗੀ। ਕਰੋ ਚੈੱਕ, ਪੂਰਾ ਉੱਡਾ ਕੱਲ ਬਚਾ ਯਾਰ, ਬੰਦ ਲਾ ਕੇ ਆਇਆ ਜਮਾ ਪੂਰਾ, ਜਿੰਨਾ ਵੀ ਕਹਦੇ ਉਹਨਾਂ ਉੱਡ ਕੇ ਆਇਆ।
ਉਹ ਕਰਦਾ ਥੱਪੇ ਮਾਰਦੇ। ਨੀਵੇਂ ਹੋ ਜਾ ਕਰੇ, ਉੱਚਾ ਹੋ ਜਾ ਕਰੇ। ਇੱਧਰ ਨੀਵਾਂ ਮਾਰਾ ਬੈਠੂਗਾ, ਫੇਰ ਉੱਚਾ ਹੋ ਗਿਆ, ਫੇਰ ਨੀਵਾਂ ਹੋ ਜਾ ਕਰੇ, ਫੇਰ ਉੱਚਾ ਹੋ ਜਾ ਕਰੇ। ਇਹ ਕਰੂਗਾ ਮਗਰਿਆ ਹੁਣ ਆਪਣਾ। ਤੇ ਥੋੜਾ ਜਿਹਾ ਨਾ ਬਈ ਅੰਦਰੋਂ ਆ ਬਾਜਰਾ ਪਿਆ, ਕੱਲ ਬਾਜਰਾ ਲਿਆਏ ਸੀ, ਡੇਢ ਕੁ ਕਿਲੋ ਆ ਗਿਆ ਸੀ। ਆਹ ਝੋਲਾ ਲੈ ਕੇ ਜਾਣਾ ਯਾਰ। ਥੋੜ੍ਹੀ ਜਿਹੀ ਇੱਥੋਂ ਸਾਫ਼ ਸਫਾਈ ਜਿਹੀ ਕਰੀਏ, ਮਾੜੀ ਜਿਹੀ ਕੱਪੜਾ ਕੁੱਪੜਾ ਜਿਹਾ ਮਾਰੀਏ ਯਾਰ, ਸਿਸਟਮ ਜਿਹਾ ਕਰੀਏ ਥੋੜ੍ਹਾ ਜਿਹਾ ਸੈੱਟ। ਐਂ ਲੋਟ ਨਹੀਂ ਉਹ। ਮੇਰੀ ਇੱਕ ਯਾਰ ਐਂ ਸਲਾਹ ਹੈਗੀ ਵੀ ਇੱਥੇ ਨਾ ਮੋਟੀ ਫੱਟੀ ਲਿਆ ਕੇ, ਫੱਟੀ ਲਿਆ ਕੇ ਮੋਟੀ ਇੱਥੇ ਲਾ ਕੇ ਗੁੱਲ ਮੇਖਾਂ, ਉੱਥੇ ਲਾ ਕੇ ਗੁੱਲ ਮੇਖਾਂ, ਵੀ ਫੱਟੀ ਲਾ ਦਈਏ ਯਾਰ ਚੀਜ਼ ਬਸ ਤਾਂ। ਜਿਵੇਂ ਆਹ ਹੀਟਰ ਪਿਆ, ਹੀਟਰ ਧਰਨ ਨੂੰ ਜਾਂ ਕੁਛ ਹੋਰ ਚੀਜ਼ਾਂ ਧਰਨ ਨੂੰ, ਉਹ ਮੈਂ ਦੇਖਦਾ ਕਰਦਾ ਸਿਸਟਮ ਸੈੱਟ, ਫੱਟੀ ਲਿਆ ਕੇ ਲਾ ਦਾਂਗੇ। ਕਿੱਧਰ ਭੱਗ ਗਏ ਓਏ? ਉਹ ਜਾਂਦੇ ਨੇ, ਉਹ ਜਾਂਦੇ ਨੇ, ਇੱਧਰੋਂ ਆਉਣਗੇ, ਤੁਹਾਨੂੰ ਦਿਖਾਉਣਾ। ਫਿਰ ਲੈਣ ਦੇ ਜੇ ਇਹਨੂੰ ਪੰਦਰਾਂ ਮਿੰਟ। ਆਹ ਆਉਂਦੇ ਨੇ ਗਿੱਧੇ ਮਾਰਦੇ ਦੋਨੇ ਬੱਚੇ। ਆਹ ਰੱਖੀ ਦਾ ਕਾਹਨੂੰ, ਦੋਨੇ ਬੱਚੇ ਗਿੱਧੇ ਮਾਰਦੇ ਨੇ। ਹੁਣ ਫਿਰ ਲੈ ਆਉਂਦੇ, ਵਧੀਆ, ਕੋਈ ਚੱਕਰ ਨਹੀਂ। ਬੱਚੇ ਬੁੱਚੇ ਇੱਧਰ ਛੋਟੀ ਛਾਤਰੀ ਤੇ ਬਿਠਾ ਦਿੰਦੇ ਆ ਬੱਚੇ ਹੁਣ ਤਾਂ ਕੱਢ ਕੇ, ਜੇ ਦੋਨੇ ਕੜਾ ਕੱਢ ਕੇ ਬਿਠਾਉਣੇ ਨੇ ਨਾ, ਧੁੱਪ ਜਿਹੀ 'ਚ ਬੈਠੇ ਰਹਿਣਗੇ ਯਾਰ ਮੇਰੇ ਹਿਸਾਬ ਨਾਲ। ਆਪਾਂ ਇੰਨੇ ਕੰਮ ਕਰ ਲੈਂਦੇ ਹਾਂ ਇਹ ਚੱਲ ਫਿਰ ਲੈਣ ਦੇ ਜੀ, ਬਹੁਤ ਵਧੀਆ ਫਿਰਦੇ ਨੇ ਤਾਂ ਫਿਰ ਹੀ ਲੈਣ ਦੇ, ਇਹਦਾ ਟਾਈਮ ਵੀ ਨਹੀਂ ਕੁਛ, ਅੱਠ ਵਜੇ ਨੇ ਅਜੇ, ਠੰਡੇ ਠੰਡੇ 'ਚ ਫਿਰ ਲੈਣ ਦੇ। ਉਸ ਤੋਂ ਬਾਅਦ ਬਿਠਾ ਦਾਂਗੇ ਛਤਰੀ ਤੇ ਵਿੱਚ। ਐਂ ਆਪਾਂ ਇੰਨੇ ਸੈਟਅਪ ਆਪਣਾ ਸੈੱਟ ਕਰ ਲਈਏ, ਸਾਂਭ ਲਈਏ ਚੀਜ਼ਾਂ ਬਸ। ਤਾਂ ਕਰਦਾ ਬਈ ਵੀਡੀਓ ਕੰਟੀਨਿਊ ਫਿਰ। ਕਰਤੀ ਬਈ ਸਾਫ ਸਫਾਈ ਜਿੰਨਾ ਕੁ ਚੱਲ ਕਰਨਾ ਦੀ ਸੈੱਟ ਆਪਾਂ ਮਾੜਾ ਮੋਟਾ ਜਿਹਾ ਹਾਂ ਕਰਤਾ ਸਾਫ ਸਫਾਈ ਵਾਲਾ ਸਿਸਟਮ। ਚਲੋ ਚੀਜ਼ ਵਾਸਤੇ ਰੱਖੀ ਜਾਂਦੀ ਲਿਆ ਕੇ ਹਨਾ। ਥੱਲੋਂ ਕਰਤਾ ਥੋੜਾ ਬਹੁਤਾ ਜਿਹਾ ਸੈੱਟ। ਆਏ ਹਾਏ ਹਾਏ, ਇੰਨੇ ਚ ਜ਼ਿਆਦਾ ਪਾਏ ਜਾਂਦਾ ਵੀ ਯਾਰ ਹਾਂ ਹਨਾ ਸਾਫ਼ ਕਰਿਆ ਆਪਾਂ ਕੁਛ। ਤੇ ਬਾਹਰੋਂ ਅਜੇ ਮੈਂ ਕਰਿਆ ਨਹੀਂ। ਤੇ ਬੋਦੀ ਵਾਲੀ ਬਈ ਲਾਲ ਸਿਰਾ ਮੈਂ ਬੰਨ ਕੇ ਬਿਠਾ ਤੇ ਦੋਨੇ। ਮੈਂ ਕਿਹਾ ਚੱਲ ਬਾਹਰੇ ਵੀ ਧੁੱਪ ਵੀ ਜ਼ਰੂਰੀ ਆ। ਝਾੜੂ ਮਾਰਤਾ, ਇੱਥੇ ਨਹੀਂ ਮਾਰਿਆ ਝਾੜੂ, ਅੰਦਰ ਅੰਦਰ ਸਾਰੇ ਚ ਮਾਰਤਾ ਝਾੜੂ ਆਪਾਂ। ਤੇ ਆਪਣੇ ਦੋ ਬੱਚੇ ਨੇ ਜਿਹੜੇ ਕਾਲਾ ਲਾਲ ਸਿਰਾ ਕਾਲਾ ਰੱਤਾ ਉਹ, ਤੇ ਕਿਹੜਾ ਸਿੱਕਾਂ ਜਿਹੀਆਂ ਮਾਰਦਾ ਉਹ, ਉਹ ਦੋਨੇ ਤਾਂ ਬਿਠਾ ਤੇ ਬਈ, ਕਰੋ ਚੈੱਕ। ਤੇ ਦੂਜੇ ਬਸ ਆਪਣੇ ਨੀਵੇਂ ਆ ਗਏ, ਉਹ ਆਪੇ ਬੈਠ ਉੱਠ ਜਾਣਗੇ ਹੁਣ, ਕੋਈ ਇਸ਼ੂ ਨਹੀਂ। ਆ ਆ ਗਏ ਨੀਵੇਂ, ਤੇ ਮੈਂ ਲਾਲ ਜੀ ਦਾ ਅੱਜ ਲਾਸਟ ਉਡਾਈ ਆ, ਇਹ ਤੋਂ ਬਾਅਦ ਉਡਾਉਂਦੇ ਨਹੀਂ ਲਾਲ ਜੀ ਨੂੰ ਤਾਂ। ਤਿੰਨ ਚਾਰ ਉਡਾਈਆਂ ਹੋ ਗਈਆਂ ਬਹੁਤ ਨੇ, ਜਾਂ ਇੱਕ ਅੱਧੀ ਚੱਲ ਹੋਰ ਕੱਢ ਲਾਂਗੇ, ਵੀ ਉਹ ਬਾਹਲੀਆਂ ਨਹੀਂ ਕਰਾਉਂਦੇ, ਬੰਦ ਕਰ ਦਾਂਗੇ, ਬਹੁਤ ਆ ਬਸ। ਹੁਣ ਐ ਮੈਂ ਦੋ ਵਜੇ ਜਮਾ ਨਵੇਂ ਰਹਿ ਗਏ ਬਾਈ ਜਿਹੜੇ ਤਾਹਾਂ ਬੈਠੇ ਨੇ ਆਉਣ ਲੱਗ, ਉਹ ਵੀ ਕੱਢਾਂਗੇ ਇੱਕ ਦਿਨ ਚ ਬਸ, ਕੱਲਾ ਕੱਲਾ ਕਰਕੇ ਜਿਹੜਾ ਲਿਆ ਕਰਾਂਗੇ। ਐ ਇਕੱਠੇ ਉਡਾਉਣ ਨਾਲ ਯਾਰ ਗਿੱਝਦੇ ਨਹੀਂ ਹੈਗੇ ਜਾਨਵਰ ਹਨਾ, ਕੱਲਾ ਕੱਲਾ ਜਿਹਾ ਕਰਕੇ ਗਿੱਝ ਜਾਂਦਾ। ਚੰਗੇ ਆ ਹੁਣ ਕਾਲ ਅੱਖੀ ਉਡਾਉਣਾ ਮੈਂ, ਕਾਲ ਅੱਖੀ ਭੜਕਾ ਤੇ ਉਹਦੀ ਆ ਜਾਂਦੇ ਆ, ਐਡਾ ਕੋਈ ਚੱਕਰ ਨਹੀਂ ਕਾਲ ਅੱਖੀ ਨੂੰ, ਤਾਂ ਕਰਕੇ ਕਾਲ ਅੱਖੀ ਨਾਲ ਉਡਾ ਲਿਆ ਕਰਾਂਗੇ। ਆ ਵਧੀਆ ਫਿਰਦੇ ਨੇ, ਪਰਸੋਂ ਉੱਡ ਗਿਆ ਦੀ ਊਈਂ ਨਿਕਲ ਗਏ ਖੁੱਡੇ ਚੋਂ ਵੀ ਵਧੀਆ Kabootar ਕਬੂਤਰ ਸਾਰੇ ਪਿੰਡ ਵਾਲਿਆਂ ਦੇ ਉੜੇ ਫਿਰਦੇ। ਮੈਨੂੰ ਐਂ ਦੀ ਮੈਂ ਆਉਂਦਾ ਨਹੀਂ, ਪਰ ਆ ਗਿਆ। ਹੁਣ ਤਾਂ ਫਿਰ ਗਿੱਝ ਹੀ ਗਿਆ, ਕਹਿਣ ਦਾ ਮਤਲਬ ਵੀ ਜਦੋਂ ਆ ਹੀ ਗਿਆ ਸੀਗਾ ਜਾਨਵਰ ਆਪਣਾ। ਤੇ ਬਸ ਉਹਨਾਂ ਨੂੰ ਪਾਣੀ ਪੂਣੀ ਰੱਖਦੇ ਆ ਬਾਈ। ਖੁੱਡਿਆ ਆਹ ਖੁੱਡਿਆ ਤਾਂ ਖੋਲਦਾ ਹੀ ਹੁੰਦਾ ਮੈਂ, ਤੜਕੇ ਹੱਥ ਨਹੀਂ ਖੋਲਦਾ ਹੁੰਦਾ ਇਹ ਤਾਂ ਮੈਂ। ਬਸ ਇਹਨੇ ਫਿਰ ਲੈਣ ਦੇ, ਇਹਨਾਂ ਨੂੰ ਬਹਿ ਜਾਣਗੇ ਆਪੇ। ਇੰਨੇ ਆਪਾਂ ਪਾਣੀ ਪੂਣੀ ਭਰ ਲਈਏ, ਪਾਣੀ ਪੂਣੀ ਭਰ ਕੇ ਦੇਖ ਲਈਏ ਕੀ ਸਮਾਚਾਰ ਹਨਾ। ਆ ਯਾਰ ਧਨੀਆ ਸੁੱਕ ਗਿਆ ਸਾਰੇ ਹੀ ਆਪਣਾ ਤਾਂ, ਪਤਾ ਨਹੀਂ ਕੀ ਚੱਕਰ ਪੈ ਗਿਆ ਬਈ। ਨਹੀਂ ਠੰਡ ਆ ਉਹ ਤਾਂ ਸਾਰੇ ਸੁੱਕ ਗਿਆ, ਆ ਵੀ ਸੁੱਕੀ ਆ। ਚੱਲ ਦਾਣੇ ਦੂਣੇ ਪਾਉਣੇ ਆ, ਜਦੋਂ ਲਾਉਣੇ ਆ Kabootar ਉਦੋਂ ਕਰਾਂਗੇ ਵੀਡੀਓ ਕੰਟੀਨਿਊ, ਕੁਛ ਹਜੇ ਇਹਨਾਂ ਨੂੰ ਉੱਡ ਲੈਣ ਦੇ। ਲਓ ਬਈ Kabootar ਆਪਾਂ ਲੈ ਲਾ ਸਾਰੇ ਥੱਲੇ, ਤੇ ਹੁਣ ਆਪਾਂ ਇਹਨਾਂ ਨੂੰ ਦਾਣੇ ਪਾ ਦਈਏ। ਚਲੋ ਚੈੱਕ, ਮੂੰਗੀ ਤੇ ਛੋਲੇ ਚੈੱਕ ਕਰ ਸਕਦੇ ਹੋ, ਖਾਂਦੇ ਨੇ ਆਪਣੇ ਹੀ ਜਾਨਵਰ। ਉਹ ਕਾਲ ਅੱਖੀ ਜੀ ਤਾਹਾਂ ਬੈਠੀ ਆ ਯਾਰ। ਅੱਜ ਤੁਹਾਨੂੰ ਬੱਚਾ ਦਿਖਾਵਾਂ ਬਈ ਇੱਕ ਨਵਾਂ ਆਪਣਾ, ਕਰੋ ਚੈੱਕ ਬੱਚੇ ਦਾ। ਤੇ ਦੋ ਬੱਚੇ ਆਪਣੇ ਬਈ ਉਹ ਬੈਠੇ ਨੇ, ਉਹਦਾ ਵਧੀਆ ਹੋ ਰਹੇ ਨੇ ਵੱਡੇ, ਤੇ ਇੱਕ ਆਪਣਾ ਬੈਠਾ ਬੱਚਾ ਨਿੱਕਾ। ਤੇ ਬੱਚਿਆਂ ਬੁੱਚਿਆਂ ਵਾਲਾ ਆਪਣਾ ਸਰਕਲ ਜਮਾ ਓਕੇ ਆ। ਹੁਣ ਉਹਨੂੰ ਖਾ ਲੈਣ ਦੋ ਦਾਣੇ। ਕਬੂਤਰੀ ਜੀ ਤਾਹਾਂ ਬੈਠੀ ਆ, ਜੇ ਇੱਧਰ ਝਾਕੂਗੀ ਫੇਰ ਹੀ ਆਊਗੀ ਥੱਲੇ। ਮੈਂ ਵੀ ਚੱਲ ਆ ਜੇ ਤਾਂ ਯਾਰ ਬੜਾ ਵਧੀਆ, ਉੜਾ ਅੜਦਾ ਨਹੀਂ ਗਈ ਕਿਤੇ, ਉਹਦਾ ਵੀ ਨਹੀਂ ਕੋਈ ਪਤਾ ਉੱਡ ਗਈ ਹੋਵੇ ਤਾਂ। ਹਾਂ ਯਾਰ ਚੱਲ ਦੇਖਦੇ ਹਾਂ, ਜੇ ਤਾਹਾਂ ਹੁੰਦੀ ਤਾਂ ਛਤਰੀ ਦੇ ਉਹਨਾਂ ਉਹਨਾਂ ਦੀਂਦੀ। ਚੱਲ ਕਰਦੇ ਆ ਕੋਈ ਸਿਸਟਮ। ਤਾਹਾਂ ਜਾਂਦਾ ਮੈਂ ਯਾਰ, ਤਾਹਾਂ ਜਾ ਕੇ ਦੇਖਦਾ।
ਬੱਚਾ ਜਿਹਾ ਆਪਣਾ ਜਿਹੜਾ ਚਿੱਟਾ ਚੜਾਇਆ ਬਈ ਡੂੰਘਾ, ਉਹ ਹਾਂ ਉੱਡਦਾ ਜਾ ਕੇ ਉੱਚਾ ਪੂਰਾ ਵਧੀਆ ਉੱਡਦਾ। ਇਹ ਬੱਚਾ ਹੈਗਾ ਚੀਨੇ ਦਾ, ਚੀਨੇ ਦਾ ਬੱਚਾ ਹੈ। ਤੇ ਮੈਂ ਕਬੂਤਰੀ ਨੂੰ ਲਾ ਲਾਂ ਬਈ ਤਾਂ ਤੋਂ, ਫਿਰ ਕਰਦਾ ਵੀਡੀਓ ਸ਼ੇਅਰ ਤੁਹਾਡੇ ਨਾਲ। ਹੁਣ ਲਾ ਲਿਆ ਮੈਂ ਯਾਰ ਤਾਂ ਤੋਂ, ਫਿਰ ਨਹੀਂ ਦਾਣੇ ਦੂਣੇ ਚੱਲ ਊਂ ਤਾਂ ਕੋਈ ਚੱਕਰ ਵੀ ਨਹੀਂ, ਉਹ ਤਾਂ ਕੋਈ ਦਾਣੇ ਦੂਣੇ ਦਾ ਉਹਨੇ ਕਿਹੜਾ ਆਂਡੇ ਉਂਡੇ ਤੇ ਬਹਿਣਾ ਜਾਂ ਬੱਚੇ ਉਹਦਾ ਊਂ ਆ ਡਿਫਾਲਟਰ ਵਾਲੇ ਵੀ ਯਾਰ ਲਾ ਲੈਂਦੇ ਆ ਕਿਰਾ।
ਲਓ ਬਾਈ, ਅੱਜ ਟਾਈਮ ਨਾਲ ਆਇਆ ਬਾਈ ਘਰੇ, ਨਹੀਂ ਤਾਂ ਇੱਕ ਵੇਲੇ ਹੀ ਹੁੰਦਾ ਡੇਲੀ। ਅੱਜ ਮੈਂ ਆ ਗਿਆ ਟਾਈਮ ਨਾਲ ਜਮਾ। ਤਾਂ ਸਾਢੇ ਕੁ ਚਾਰ ਹੀ ਹੋਏ ਨੇ ਅਜੇ। ਤੇ ਲੈ ਇਹਨਾਂ ਨੂੰ ਕੱਢ ਦਈਏ ਬਾਹਰੇ, ਖਾ ਲੈਣਗੇ ਦਾਣੇ ਇਹ ਆਪਦੇ। ਦੂਜਿਆਂ ਨੂੰ ਛੋਲੇ ਛਾਲੇ ਧਰੀਏ। ਇਹਨਾਂ ਨੂੰ ਛੋਲੇ ਧਰੀਏ ਯਾਰ। ਚੱਕੋ ਬਈ, ਛਕੋ ਛੋਲੇ। ਦੂਜੇ ਆਪਣੇ ਬੈਠੇ ਨੇ ਤਾਂ ਚੜੇ, ਉਹਨਾਂ ਪਾਣੀ ਪੂਣੀ ਵੀ ਪਾ ਦਈਏ। ਇਹ ਟਾਈਮ ਨਾਲ ਪੀ ਲੈਣਗੇ। ਲਓ ਭਾਈ, ਛਕੋ ਸ਼ੋਬਰੋ। ਤੇ ਪਾਣੀ ਇਹਨਾਂ ਨੂੰ ਵੀ ਪਾਵਾਂਗੇ, ਪਹਿਲਾਂ ਪਾਣੀ ਭਰ ਲਈਏ। ਛਕੋ ਭਾਈ, ਬਾਜਰਾ ਬੂਜਰਾ ਪਾਵਾਂਗੇ। ਇਹ ਪਾਣੀ ਗੰਦਾ ਕਰਤਾ ਇਹਨਾਂ ਨੇ ਖਾਸਾ।
ਨਵਾਂ ਪਾਣੀ ਭਰੀਏ। ਲਓ ਭਾਈ, ਪਾਣੀ ਤਾਂ ਫਿਰ ਆਇਆ ਨਾ, ਪੀਂਦੇ ਨੇ, ਚੜ ਕੇ ਪੀਂਦੇ ਨੇ। ਛੋਲੇ ਜਿਹੇ ਤਾਂ ਮਿੰਟ 'ਚ ਖਾ ਗਏ ਬਈ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਨੂੰ ਤਾਂ ਯਾਰ ਦਾਣੇ ਐਂ ਪਾ ਦਿੰਦੇ ਇੱਥੇ ਤੇ ਇੱਥੇ ਐਂ ਖਾ ਲੈਣਗੇ। ਉਹਨਾਂ ਨੂੰ ਪਾਉਣ ਦੇ ਬਾਜਰਾ ਤੇ ਛੋਲੇ। ਚੱਕ ਭਾਈ ਕਣਕ ਬਾਜਰਾ, ਕਣਕ। ਲਓ ਜੀ, ਇੰਨੀ ਕੁ ਕਣਕ ਉਹਨਾਂ ਨੂੰ ਮੁੱਕਦੀ ਨਹੀਂ, ਬਾਜਰਾ ਤੇ ਕਣਕ। ਲਓ ਭਾਈ ਚੋਪਰੋ ਛਕੋ। ਆ ਵੀ ਆਉਂਦੇ ਨੇ, ਇਹਨਾਂ ਨੂੰ ਵੀ ਪਾ ਦਈਏ। ਹਜੇ ਥੋੜ੍ਹਾ ਠਹਿਰ ਕੇ ਪਾਵਾਂਗੇ, ਪਰ ਬਾਹਲਾ ਡਰਦੇ ਨੇ ਯਾਰ, ਬਾਹਲਾ ਜ਼ਿਆਦੇ ਨਜਾਇਜ਼ ਹੀ। ਇੰਨਾ ਡਰਨਾ ਕੀ ਕਹੇ। ਤੇ ਖਾ ਲੈਣ ਦੇ ਚੱਲ ਉਹਨਾਂ ਨੂੰ ਦਾਣੇ ਦੂਣੇ ਯਾਰ, ਇਹਨਾਂ ਨੂੰ ਪਾਣੀ ਪੂਣੀ ਵੀ ਨਾ ਚੱਕ ਜਾਂਗੇ, ਦੁਬਾਰੇ ਆਵਾਂਗੇ ਉਦੋਂ ਚੱਕ ਜਾਂਗੇ ਪਾਣੀ, ਕੋਈ ਚੱਕਰ ਨਹੀਂ। ਐਂ ਤਾਂ ਕੋਈ ਏਡਾ ਇਸ਼ੂ ਵੀ ਨਹੀਂ ਹੈਗਾ ਵੀ ਦੁਬਾਰੇ ਨਹੀਂ ਆਉਂਦੇ, ਦੁਬਾਰੇ ਆਵਾਂਗੇ ਚੱਕ ਜਾਂਗੇ। ਲਓ ਜੀ ਬਈ, ਸਾਰਿਆਂ ਨੂੰ ਪਾਤੇ ਦਾਣੇ ਤੇ ਇਹਨਾਂ ਬੱਚਿਆਂ ਨੂੰ ਵੀ ਮੂੰਗੀ ਤੇ ਬਾਜਰਾ ਕਰ ਦਈਏ ਐਕਸਪੋਰਟ। ਚੱਕੋ ਭਾਈ ਚੱਕੋ। ਨਿਆਣੇ ਨੇ ਹਜੇ, ਇਹਨਾਂ ਨੂੰ ਬਾਹਲਾ ਖਾਣ ਦਾ ਨਾ ਪਤਾ, ਟੁੱਟ ਟੁੱਟ ਪੈਂਦੇ ਨੇ ਦਾਣਿਆਂ ਦੂਣਿਆਂ ਦਾ। ਚੱਲ ਕੋਈ ਨਾ, ਸੈੱਟ ਹੋ ਜੂ, ਕੋਈ ਚੱਕਰ ਨਹੀਂ ਨਾ ਸਿਸਟਮ। ਤੇ ਜਮਾਂ ਦਿਨ ਖੜੇ ਨਾਲ ਪਾਈ ਆ ਬਈ, ਜਮਾਂ ਦਿਨ ਖੜੇ ਨਾਲ, ਜਮਾਂ ਦਿਨ ਖੜਾ ਵਧੀਆ। ਤੇ ਓਕੇ ਦੀ ਰਿਪੋਰਟ ਆ ਜਮਾ, ਬੱਚਿਆਂ ਨੂੰ ਖਾ ਲੈਣੇ ਦਾਣੇ ਦੂਣੇ ਬਾਈ ਜਮਾ ਹਨਾ। ਹੌਲੀ ਹੌਲੀ ਇੱਧਰ ਉੱਧਰ ਬੈਠ ਕੇ ਖਾਣਗੇ, ਇੱਧਰ ਤੜਕ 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 ਕੇ। ਆਹ ਚੁੱਗ ਗਏ ਸਾਰੇ ਦਾਣੇ, ਉਹਨਾਂ ਦਾ ਹੋ ਗਿਆ ਸੈੱਟ ਕੰਮ। ਤੇ ਇਹਨਾਂ ਨੂੰ ਦਾਣੇ ਉਹਨਾਂ ਨੂੰ ਵੀ ਪਾ ਦਈਏ, ਪਾਣੀ ਵੱਡਿਆਂ ਨੂੰ ਧਰ ਦਈਏ ਥੋੜ੍ਹਾ ਜਿਹਾ ਯਾਰ, ਕਈ ਵਾਰ ਔਖਾ ਹੋ ਜਾਂਦਾ। ਤੇ ਪਾਣੀ ਪਾ ਦਈਏ ਇਹਨਾਂ ਨੂੰ ਵੀ। ਚੱਕ Kabootar ਬਹਿ ਗਿਆ ਬੱਚੇ ਤੇ ਜਾ ਕੇ ਹੁਣ। ਬਾਕੀ ਤੜਕੇ ਬੱਚਾ ਬਹੁਤ ਵਧੀਆ ਉੱਡਿਆ ਬਾਈ, ਹੈਪੀ ਕਹਿੰਦਾ ਜਮਾ ਡੂੰਘਾ ਉੱਡਦਾ ਤਾਂ ਉੱਚਾ ਜਾ ਕੇ। ਤੇ ਤੜਕੇ ਹੁਣ ਐਂ ਸਲਾਹ ਮੇਰੀ ਵੀ ਕਾਲਾ ਬੱਚਾ ਉਡਾਉਣ ਦੀ, ਕਾਲਾ ਬੱਚਾ ਉਡਾਈਏ ਤੜਕੇ ਯਾਰ। ਜੇ ਕਾਲਾ ਬੱਚਾ ਉਡਾਉਣ ਦੀ ਸਲਾਹ ਹੈਗੀ ਤੜਕੇ, ਹੈਪੀ ਕਹਿੰਦਾ ਬਹੁਤ ਉੱਚਾ ਉੜਿਆ ਬੱਚਾ ਜਿਹਾ, ਮੈਂ ਹੁਣ ਫਿਰ ਕਾਲਾ ਉਡਾ ਲਈਏ ਤੜਕੇ ਬੱਚਾ ਤਾਂ ਠੀਕ ਆ। ਉਹ ਜਿਹੜਾ ਸਿੱਕਾਂ ਜਿਹਾ ਜਾਂ ਢਿੱਲਾ ਥੋੜ੍ਹਾ ਜਿਹਾ, ਉਹ ਕਾਹਨੂੰ ਹਜੇ ਉਡਾਉਣਾ ਹਨਾ, ਚੱਕਰ ਪੈ ਜੂਗਾ ਉਹਦਾ। ਫਿਰ Kabootar ਕਾਂਡਾ Kabootar ਇੱਧਰ ਉੱਧਰ ਬੈਠ ਜਾਂਦਾ ਯਾਰ, ਤਾਂ ਕਰਕੇ। ਤੇ ਤੜਕੇ ਡੱਬਾ ਤਾਂ ਉਡਾ ਲਾਂਗੇ ਜਿੱਦਾਂ ਆ ਉਡਾਉਣ 'ਤੇ ਆ ਗਏ ਆਪਾਂ। ਜੱਕ ਹੀ ਆ ਡੱਬੇ ਨੂੰ, ਉਹਦਾ ਵੱਡਾ ਵਧੀਆ ਰਿਹਾ ਇਹ, ਐਡੀ ਕੋਈ ਗੱਲ ਨਹੀਂ ਹੈਗੀ ਵੀ ਉੱਡਣਾ ਨਹੀਂ ਹੈਗਾ, ਉੱਡੂਗਾ ਤਾਂ ਹੈਗਾ ਡੱਬਾ ਜਿਹਾ। ਤੇ ਬਾਕੀ ਦਾਣੇ ਦੂਣੇ ਬਈ ਸਾਰਿਆਂ ਨੂੰ ਪਾ ਤੇ, ਪਾਣੀ ਪੂਣੀ ਨਾਲ ਚੱਕ ਦਾਂਗੇ, ਪਾਣੀ ਪੂਣੀ ਉਹਨਾਂ ਨੂੰ ਪੀ ਲੈਣ ਦੇ, ਕੋਈ ਦਿੱਕਤ ਨਹੀਂ, ਦਾਣੇ ਵੀ ਖਾ ਲੈਣ ਦੇ। ਆ ਵੀ ਬਾਹਰੇ ਛੱਡ ਰੱਖੇ ਚੋਬਰ, ਇਹ ਮਿੱਟੀ ਮੁੱਟੀ ਖਾ ਲੈਣਗੇ, ਦਾਣੇ ਤਾਂ ਇਹ ਖਾ ਲਏ ਸਾਰੇ ਇਹਨਾਂ ਨੇ ਦਾਣੇ ਦੂਣੇ ਤਾਂ, ਤਾਂ ਮਿੱਟੀ ਮੁੱਟੀ ਖਾ ਲੈਣਗੇ। ਇਹ ਸਿਸਟਮ ਇਹਨਾਂ ਦਾ। ਇਹਨਾਂ ਨੂੰ ਢੇਰੀ ਕਰਨ ਦੇ। ਚੱਕ ਬਾਜਰਾ ਰਹਿ ਗਿਆ, ਬਾਜਰਾ ਜਿਹਾ ਹੀ ਖਾ ਲੈਣਗੇ ਆਪਣੇ ਵਾਲੇ। ਗਰਮ ਹੁੰਦਾ ਬਾਜਰਾ ਪਾਉਣਾ ਜ਼ਰੂਰੀ ਆ, ਹੁਣ ਠੰਡ 'ਚ ਆ ਗਈ ਨਾ, ਬਾਜਰਾ ਚੰਗਾ ਗਾ ਪਾਉਣ 'ਚ ਜਾਨਵਰਾਂ ਨੂੰ। ਆ ਯਾਰ ਕਾਲਖੀ ਜਾਂਡੇ ਧਰਦੀ ਨਹੀਂ, ਪਤਾ ਨਹੀਂ ਕੀ ਚੱਕਰ ਪੈ ਗਿਆ ਯਾਰ ਇਹਦਾ ਹੁਣ। ਇਹਦਾ ਚਿਤਲੀ ਦਾ ਵਿਚਾਰਾ ਕਰਕੇ ਨਹੁੰ ਟੁੱਟ ਗਿਆ ਮੈਥੋਂ, ਇਹ ਔਖਾ ਹੋ ਗਿਆ। ਚੱਲ ਕੋਈ ਨਾ, ਇੰਨਾ ਕੁ ਤਾਂ ਚੱਲਦੀ ਰਹਿੰਦਾ।
ਬਸ ਓਕੇ ਦੀ ਰਿਪੋਰਟ ਆ ਬਈ ਸਾਰੀ। ਅਤੇ ਬਸ ਟਾਈਮ ਨਾਲ ਜੇ ਦਾਣੇ ਪੈ ਗਏ ਵਧੀਆ। ਜੇ ਵੀਡੀਓ ਵਧੀਆ ਲੱਗੇ ਲਾਈਕ ਕਰੋ ਬਾਈ, ਕਮੈਂਟ ਕਰੋ ਯਾਰ, ਹੈ ਨਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੀ ਨੂੰ, ਅਤੇ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਓ ਅਤੇ ਨੋਟੀਫਿਕੇਸ਼ਨ ਵਾਲਾ ਉਹਦਾ ਬਟਨ ਦਬਾ ਲਓ ਬਈ, ਵੀ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚੇ। ਅਤੇ ਕਮੈਂਟ ਕਰਿਆ ਕਰੋ ਯਾਰ ਵੀਡੀਓ ਆਪਣੀ ਕਿਵੇਂ ਲੱਗਦੀ ਆ, ਹੈ ਨਾ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਨਵੀਂ ਅਪਡੇਟ 'ਚ।